ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਨਵੇਂ ਸਿਰੇ ਤੋਂ ਜਨਮ ਲੈਣ ਦਾ ਅਰਥ। ਯੋਹੰਨਾ ਅਧਿਆਇ 3 ਉਹਦੀ 3 ਐਤ। ਯੀਸ਼ੂ ਨੇ ਉਹਨੂੰ ਉੱਤਰ ਦਿੱਤਾ, ਮੈਂ ਤੈਨੂੰ ਸੱਚ-ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਨਵੇਂ ਸਿਰਿਓਂ ਨਾ ਜੰਮੇ, ਪਰਮੇਸ਼ਰ ਦੇ ਰਾਜ ਨੂੰ ਵੇਖ ਨਹੀਂ ਸਕਦਾ। ਮੇਰੇ ਪਿਆਰਿਓ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਸੀ ਕਿ ਕੋਈ ਵੀ ਜੋ ਦੁਬਾਰਾ ਜਨਮ ਨਹੀਂ ਲੈਂਦਾ, ਉਹ ਪਰਮੇਸ਼ਰ ਦੇ ਰਾਜ ਨੂੰ ਨਹੀਂ ਦੇਖ ਸਕਦਾ। ਦੁਬਾਰਾ ਜਨਮ ਲੈਣ ਦਾ ਮਤਲਬ ਹੈ ਆਪਣੇ ਆਪ ਨੂੰ ਅੰਦਰੋਂ ਬਦਲਣਾ, ਜਾਣੀ ਆਪਣੇ ਪਾਪਾਂ ਦਾ ਇਕਰਾਰ ਕਰਨਾ ਅਤੇ ਤੋਬਾ ਕਰਨਾ, ਪਾਣੀ ਅਤੇ ਪਵਿੱਤਰ ਆਤਮਾ ਨਾਲ ਬਪਤਿਸਮਾ ਲੈਣਾ ਅਤੇ ਪ੍ਰਭੂ ਯੀਸ਼ੂ ਮਸੀਹ ਨੂੰ ਸਵੀਕਾਰ ਕਰਨਾ ਅਤੇ ਆਤਮਿਕਤਾ ਨੂੰ ਪੂਰੀ ਤਰ੍ਹਾਂ ਪਹਿਨਣਾ ਅਤੇ ਹੋਰ ਪਾਪ ਨਾ ਕਰਨਾ ਜਾਂ ਚੋਰੀ ਨਾ ਕਰਨਾ। ਇਹੀ ਹੈ ਜੋ ਦੁਬਾਰਾ ਜਨਮ ਲੈਣ ਦਾ ਮਤਲਬ ਹੈ। ਬਾਈਬਲ ਵਿੱਚ ਲਿਖਿਆ ਹੈ ਕਿ ਜੱਕੀ ਨਾਮ ਦਾ ਇੱਕ ਵਿਅਕਤੀ ਸੀ ਜੋ ਟੈਕਸ ਇਕੱਠਾ ਕਰਦਾ ਸੀ। ਜਦੋਂ ਉਸਨੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕੀਤਾ ਤਾਂ ਉਸਨੇ ਕਿਹਾ, ਮੈਂ ਉਸ ਨੂੰ 4 ਗੁਣਾ ਵਾਪਸ ਕਰ ਦਿਆਂਗਾ ਜੇਕਰ ਮੈਂ ਕਿਸੇ ਤੋਂ ਬਹੁਤ ਜ਼ਿਆਦਾ ਜਾਂ ਗਲਤ ਤਰੀਕੇ ਨਾਲ ਲਿਆ ਹੈ। ਮੈਂ ਆਪਣੀ ਦੌਲਤ ਦਾ ਅੱਧਾ ਹਿੱਸਾ ਵੀ ਗਰੀਬਾਂ ਨੂੰ ਦੇ ਦਿਆਂਗਾ। ਕਿਉਂ? ਕਿਉਂਕਿ ਜੱਕੀ ਅੰਦਰੋਂ ਬਦਲ ਗਿਆ ਸੀ, ਉਹ ਨਮਰ ਹੋ ਗਿਆ ਸੀ, ਜਾਣੀ ਕਿ ਉਸ ਦਾ ਦੁਬਾਰਾ ਜਨਮ ਹੋ ਗਿਆ ਸੀ। ਇਸੇ ਲਈ ਪ੍ਰਭੂ ਨੇ ਕਿਹਾ, ਅੱਜ ਇਸ ਘਰ ਵਿੱਚ ਮੁਕਤੀ ਆਈ ਹੈ। ਜਦੋਂ ਅਸੀਂ ਪਤਰਸ ਦੇ ਜੀਵਨ ਵੱਲ ਵੇਖਦੇ ਹਾਂ ਤਾਂ ਉਹ ਇੱਕ ਗੁੱਸਾ ਕਰਨ ਵਾਲਾ ਵਿਅਕਤੀ ਸੀ। ਜਦੋਂ ਉਹ ਗਤਸਮਨੀ ਦੇ ਬਾਗ ਵਿੱਚ ਪ੍ਰਭੂ ਦੇ ਨਾਲ ਸੀ ਅਤੇ ਸੰਦੂਕੀ ਫਰੀਸੀ ਪ੍ਰਭੂ ਨੂੰ ਫੜਨ ਲਈ ਮਹਾਜਾਜਕਾਂ ਦੇ ਨਾਲ ਆਏ, ਤਾਂ ਪਤਰਸ ਨੇ ਮਹਾਜਾਜਕਾਂ ਦੇ ਇੱਕ ਵਿਅਕਤੀ ਦੇ ਤਲਵਾਰ ਮਾਰੀ ਅਤੇ ਉਸ ਦਾ ਕੰਨ ਵੱਢ ਦਿੱਤਾ। ਪਰ ਜਦੋਂ ਉਸ ਦਾ ਦਿਲ ਬਦਲ ਗਿਆ, ਉਹ ਨਮਰ ਹੋ ਗਿਆ, ਜਾਣੀ ਜਦੋਂ ਉਸ ਦਾ ਨਵਾਂ ਜਨਮ ਹੋਇਆ ਅਤੇ ਉਸ ਦੇ ਦੁਸ਼ਮਣਾਂ ਨੇ ਉਸ ਨੂੰ ਸਤਾਇਆ, ਉਸ ਨੂੰ ਕੁੱਟਿਆ, ਉਸਨੇ ਫੇਰ ਵੀ ਖੁਸ਼ੀ ਨਾਲ ਕਿਹਾ ਕਿ ਅੱਜ ਮੈਂ ਪ੍ਰਭੂ ਦੇ ਕਾਰਨ ਕੁੱਟ ਖਾਣ ਦੇ ਯੋਗ ਹੋ ਗਿਆ। ਇਸ ਲਈ ਤੁਹਾਨੂੰ ਵੀ ਇਹ ਯਾਦ ਹੋਣਾ ਚਾਹੀਦਾ ਹੈ ਕਿ ਅਸੀਂ ਅੰਦਰੋਂ ਬਦਲਣਾ ਹੈ, ਨਮਰ ਬਣਨਾ ਹੈ ਅਤੇ ਦੁਬਾਰਾ ਜਨਮ ਲੈਣਾ ਹੈ। ਕਿਉਂਕਿ ਜਦੋਂ ਤੁਸੀਂ ਨਵੇਂ ਸਿਰੇ ਤੋਂ ਜਨਮ ਲੈਂਦੇ ਹੋ ਤਾਂ ਤੁਸੀਂ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਕਰਦੇ ਹੋ ਅਤੇ ਪਰਮੇਸ਼ਰ ਦੇ ਰਾਜ ਦੀ ਹਰ ਆਸ਼ੀਸ਼ ਦੇ ਹੱਕਦਾਰ ਬਣਦੇ ਹੋ। ਆਮੇਨ। ਆਓ ਅਸੀਂ ਮਿਲ ਕੇ ਇਹ ਤੋਬਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਅੱਜ ਮੈਂ ਤੁਹਾਡੇ ਵਚਨ ਦੇ ਅਨੁਸਾਰ ਤੋਬਾ ਕਰਦਾ ਹਾਂ ਅਤੇ ਆਪਣੇ ਆਪ ਨੂੰ ਅੰਦਰੋਂ ਪੂਰੀ ਤਰ੍ਹਾਂ ਬਦਲਦਾ ਹਾਂ, ਤਾਂ ਜੋ ਮੈਂ ਨਵੇਂ ਸਿਰੇ ਤੋਂ ਜਨਮ ਲੈ ਸਕਾਂ ਅਤੇ ਤੁਹਾਡੇ ਰਾਜ ਵਿੱਚ ਪ੍ਰਵੇਸ਼ ਕਰ ਸਕਾਂ ਅਤੇ ਉਹ ਸਾਰੀਆਂ ਆਸ਼ੀਸ਼ਾਂ ਪ੍ਰਾਪਤ ਕਰ ਸਕਾਂ ਜੋ ਤੁਸੀਂ ਮੇਰੇ ਲਈ ਰੱਖੀਆਂ ਹਨ। ਤੁਸੀਂ ਮੇਰੇ ਉੱਤੇ ਦਇਆ ਕਰੋ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।